ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਰਦੀ ਸਪੈਸ਼ਲ ਇਮਿਊਨਿਟੀ ਬੂਸਟਰ ਚਾਹ ਦਾ ਮਸਾਲਾ ਬਣਾਉਣ ਦੀ ਰੈਸਪੀ। ਇਹ ਮਸਾਲਾ ਬਾਜ਼ਾਰ ਦੇ ਮਸਾਲੇ ਨਾਲੋਂ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈ ਜੀ। ਇਸ ਮਸਾਲੇ ਵਾਲੀ ਚਾਹ ਪੀਣ ਤੋਂ ਬਾਅਦ ਤੁਸੀਂ ਚਾਹ ਦੇ ਦੀਵਾਨੇ ਹੋ ਜਾਵੋਗੇ। ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਹੁਤ ਹੀ ਸਵਾਦਿਸ਼ਟ ਚਾਹ ਦਾ ਮਸਾਲਾ ਹੈ ਜਿਹੜਾ ਬਣਾ ਕੇ ਤਿਆਰ ਕਰਾਂਗੇ। ਇਹ ਸਰਦੀ ਸਪੈਸ਼ਲ ਚਾਹ ਦਾ ਮਸਾਲਾ ਜਿਹੜਾ ਆਪਾਂ ਨੇ ਤਿਆਰ ਕਰਨਾ ਹੈ ਜੀ। ਆਪਾਂ ਇੱਕ ਪੈਨ ਲਵਾਂਗੇ, ਪੈਨ ਦੇ ਵਿੱਚ ਆਪਾਂ ਪਾ ਦਾਂਗੇ ਜੀ 20 ਗ੍ਰਾਮ ਹਰੀ ਇਲਾਇਚੀ। ਇਹ ਚਾਹ ਦੀ ਜਾਨ ਹੈ ਜੀ, ਇਹਦੇ ਬਿਨਾਂ ਜਿਹੜਾ ਚਾਹ ਦਾ ਮਸਾਲਾ ਹੁੰਦਾ ਹੈ ਉਹ ਅਧੂਰਾ ਹੈ ਜੀ। 10 ਗ੍ਰਾਮ ਲਈ ਹੈ ਜੀ ਕਾਲੀ ਮਿਰਚ। 4 ਕਾਲੀਆਂ ਇਲਾਇਚੀਆਂ ਲਈਆਂ ਸੀ, ਉਹਨਾਂ ਦੇ ਜਿਹੜੇ ਛਿਲਕਾ ਹਟਾ ਲਿਆ ਹੈ, ਬੀਜ ਲੈਣੇ ਨੇ। 1 ਚਮਚ ਲਿਆ ਹੈ ਲੌਂਗਾਂ ਦਾ। ਇਹ ਲੌਂਗ ਜਿਹੜੇ ਨੇ ਜੇ ਨਾਪ ਦੇ ਹਿਸਾਬ ਨਾਲ ਇਹ 5 ਕੁ ਗ੍ਰਾਮ ਨੇ। ਇੱਕ ਜੈਫਲ ਲਿਆ ਹੈ, ਜੈਫਲ ਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਪਾਵਾਂਗੇ। 10 ਗ੍ਰਾਮ ਦਾਲਚੀਨੀ ਲਈ ਆ, ਥੋੜ੍ਹੀ ਜਿਹੀ ਜਿਹੜੇ ਤੁਲਸੀ ਦੇ ਬੀਜ ਲਏ ਨੇ ਜੀ। 20 ਗ੍ਰਾਮ ਹੀ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ। ਜੈਫਲ ਨੂੰ ਮੈਂ ਇਸ ਤਰੀਕੇ ਦੇ ਨਾਲ ਕੁੱਟ ਲਿਆ ਹੈ, ਇਹਨੂੰ ਪਾ ਦਾਂਗੇ। ਇਹ ਥੋੜਾ ਜਿਹਾ ਹਾਰਡ ਹੁੰਦਾ ਹੈ, ਜਦੋਂ ਫਿਰ ਆਪਾਂ ਨੇ ਮਿਕਸਰ ਗ੍ਰਾਈਂਡ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਨਾ ਉਦੋਂ ਦਿੱਕਤ ਆਉਣੀ ਸੀ, ਇਸ ਕਰਕੇ ਇਹਨੂੰ ਪਹਿਲਾਂ ਹੀ ਕੁੱਟ ਕੇ ਪਾ ਲੈਣਾ ਹੈ। ਗੈਸ ਆਪਾਂ ਨੇ ਔਨ ਕਰ ਲਿਆ ਹੈ ਜੀ। ਸੇਕ ਜਿਹੜਾ ਹੈ ਘੱਟ ਰੱਖਣਾ ਹੈ, ਘੱਟ ਸੇਕ ਦੇ ਉੱਤੇ ਇਹਨਾਂ ਨੇ ਆਪਾਂ ਨੂੰ ਹਲਕਾ ਜਿਹਾ ਰੋਸਟ ਕਰਨਾ ਹੈ। ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਆਪਾਂ ਨੇ। ਇਹਨੂੰ ਨਾ ਤਾਂ ਬਹੁਤ ਜ਼ਿਆਦਾ ਹੀ ਰੋਸਟ ਕਰਨਾ ਹੈ, ਇਹਦਾ ਕਲਰ ਵੀ ਨਹੀਂ ਚੇਂਜ ਹੋਣਾ ਚਾਹੀਦਾ। ਕਲਰ ਜਿਹੜਾ ਜੇ ਅਗਰ ਇਹਦਾ ਕਲਰ ਚੇਂਜ ਹੋ ਗਿਆ ਤਾਂ ਜਿਹੜਾ ਮਸਾਲਾ ਹੈ ਉਹਦਾ ਟੇਸਟ ਬਿਲਕੁਲ ਵੀ ਨਹੀਂ ਆਵੇਗਾ, ਮਸਾਲਾ ਜਿਹੜਾ ਹੈ ਖਰਾਬ ਜਿਹਾ ਬਣ ਜਾਵੇਗਾ, ਨਹੀਂ ਤਾਂ ਮਸਾਲੇ ਦਾ ਜਿਹੜਾ ਸਵਾਦ ਹੈ ਉਹ ਬਿਲਕੁਲ ਖਰਾਬ ਹੋ ਜਾਵੇਗਾ। ਚਾਹ ਦੇ ਮਸਾਲੇ ਦਾ ਜਿਹੜਾ ਸਵਾਦ ਆ, ਅਗਰ ਤੁਸੀਂ ਬਿਲਕੁਲ ਬਾਜ਼ਾਰ ਵਰਗਾ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਮੈਂ ਨਾਪ ਤੁਹਾਨੂੰ ਦੱਸਿਆ ਹੈ ਬਿਲਕੁਲ ਇੰਨਾ ਹੀ ਨਾਪ ਦੇ ਤੁਸੀਂ ਚੀਜ਼ਾਂ ਲੈਣੀਆਂ ਨੇ। ਇਹ ਬਿਲਕੁਲ ਹੀ ਪਰਫੈਕਟ ਨਾਪ ਹੈ ਜੀ, ਬਹੁਤ ਹੀ ਵਧੀਆ ਜਿਹੜੇ ਮਸਾਲੇ ਦਾ ਸਵਾਦ ਉੱਭਰ ਕੇ ਆਵੇਗਾ। ਘੱਟ ਸੇਕ ਦੇ ਉੱਤੇ ਮੈਂ ਇਹਨੂੰ 4 ਕੁ ਮਿੰਟ ਰੋਸਟ ਕੀਤਾ ਹੈ। ਗੈਸ ਕਰ ਦਾਂਗੇ ਜੀ ਆਪਾਂ ਬੰਦ। ਗੈਸ ਬੰਦ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਚਾਹ ਦੇ ਮਸਾਲੇ ਨੂੰ ਹੋਰ ਵੀ ਜ਼ਿਆਦਾ ਸਵਾਦਿਸ਼ਟ ਬਣਾਉਣ ਦੇ ਲਈ 3 ਚਮਚ ਸੌਂਠ ਦਾ ਪਾਊਡਰ ਪਾਵਾਂਗੇ ਜੀ।
ਇਹਨੂੰ ਆਪਾਂ ਨੇ ਗੈਸ ਬੰਦ ਕਰਨ ਤੋਂ ਬਾਅਦ ਹੀ ਪਾਉਣਾ ਹੈ। ਜਿੰਨਾ ਕੁ ਆਪਣਾ ਪੈਨ ਆ ਜਿਹੜਾ ਗਰਮ ਹੈ, ਬਸ ਇਹਦੇ ਵਿੱਚ ਹੀ ਆਪਾਂ ਇਹਨੂੰ ਮਸਾਲੇ ਦੇ ਨਾਲ ਰੋਸਟ ਭੁੰਨ ਥੋੜ੍ਹਾ ਜਿਹਾ ਕੁ ਸੇਕ ਲਵਾ ਲਾਂਗੇ। ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸਰ ਗ੍ਰਾਈਂਡ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ। ਗੈਸ ਦੇਖ ਸਕਦੇ ਹੋ ਜੀ ਤੁਸੀਂ ਬੰਦ ਹੈ। ਬਸ ਇਹਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਹਿਲਾਉਂਦੇ ਰਹਿਣਾ ਹੈ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਇਹ ਸਾਰੀਆਂ ਚੀਜ਼ਾਂ ਆਯੁਰਵੈਦਿਕ ਨੇ ਜੀ, ਆਪਣੇ ਸਰੀਰ ਦੇ ਲਈ ਬਹੁਤ ਹੀ ਲਾਭਦਾਇਕ ਨੇ ਤੇ ਸਾਰੀਆਂ ਚੀਜ਼ਾਂ ਬਹੁਤ ਹੀ ਗੁਣਕਾਰੀ ਨੇ। ਆਪਣਾ ਜਿਹੜਾ ਚਾਹ ਦਾ ਮਸਾਲਾ ਹੈ, ਇਮਿਊਨਿਟੀ ਬੂਸਟਰ ਚਾਹ ਦਾ ਮਸਾਲਾ ਬਣ ਕੇ ਜਿਹੜਾ ਤਿਆਰ ਹੋਵੇਗਾ ਜੀ। ਹਲਕਾ ਜਿਹਾ ਠੰਡਾ ਹੋ ਗਿਆ ਹੈ, ਥੋੜ੍ਹਾ ਜਿਹਾ ਠੰਡਾ ਇਹਨੂੰ ਆਪਾਂ ਹੋਰ ਕਰਾਂਗੇ। ਇਸ ਮਸਾਲੇ ਵਾਲੀ ਚਾਹ ਜਿਹੜੀ ਪੀਣ ਦੇ ਨਾਲ ਹੁਣ ਸਿਰ ਦਰਦ, ਕਮਰ ਦਰਦ ਤੇ ਥਕਾਨ ਆਪਣੀ ਦੂਰ ਹੋ ਜਾਂਦੀ ਹੈ ਜੀ। ਇਸ ਮਸਾਲੇ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਜਲਦੀ ਖਰਾਬ ਨਹੀਂ ਹੁੰਦਾ। ਮਸਾਲਾ ਬਿਲਕੁਲ ਠੰਡਾ ਹੋ ਗਿਆ ਹੈ, ਇਹਨੂੰ ਆਪਾਂ ਹੁਣ ਗ੍ਰਾਈਂਡਿੰਗ ਜਾਰ ਦੇ ਵਿੱਚ ਕੱਢ ਲਵਾਂਗੇ। ਚਾਹ ਦਾ ਮਸਾਲਾ ਜਿਹੜਾ ਪੀਸ ਕੇ ਮੈਂ ਤਿਆਰ ਕਰ ਲਿਆ ਹੈ, ਬਰੀਕ ਪਾਊਡਰ ਬਣਾ ਲਿਆ ਹੈ ਜੀ। ਇਹਨੂੰ ਹੁਣ ਮੈਂ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖਾਂਗੀ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਇਮਿਊਨਿਟੀ ਬੂਸਟਰ ਚਾਹ ਦਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।